ਹੈਲੋ ਫਰੈਂਡਸ, ਆਪ ਸਭ ਦਾ ਮੇਰੇ ਚੈਨਲ Meri daily fresh kitchen ਤੇ ਸਵਾਗਤ ਹੈ। ਅੱਜ ਅਸੀਂ ਸੋਇਆਬੀਨ ਤੋਂ ਦੁੱਧ ਬਣਾਉਂਦੇ ਆ। ਸੋਇਆਬੀਨ ਜਿਹੜਾ ਬਹੁਤ ਹੀ ਇਹਦੇ ਵਿੱਚ ਫਾਈਬਰ, ਪ੍ਰੋਟੀਨ ਦਾ ਬਹੁਤ ਵਧੀਆ ਸਰੋਤ ਹੈਗਾ ਵਾ, ਤੇ ਜਿਵੇਂ ਆਪਾਂ ਦੂਸਰਾ ਦੁੱਧ ਪੀਂਦੇ ਆ, ਇਸੇ ਤਰ੍ਹਾਂ ਸੋਇਆਬੀਨ ਦਾ ਦੁੱਧ ਜਿਹੜਾ ਨਾ ਇਹ ਪੀਣ ਦੇ ਵਿੱਚ ਬੜਾ ਹੀ ਪੌਸ਼ਟਿਕ ਆ। ਇਹਦੇ ਵਿੱਚ ਪ੍ਰੋਟੀਨ, ਸਭ ਤੋਂ ਵੱਧ ਪ੍ਰੋਟੀਨ ਇਹਦੇ ਵਿੱਚ ਹੈਗੀ ਆ। ਤੇ ਸੋਇਆਬੀਨ ਦੇ ਦੁੱਧ, ਸੋਇਆਬੀਨ ਦੀ ਦਾਲ ਤੋਂ ਸੋਇਆਬੀਨ ਦਾ ਦੁੱਧ ਵੀ ਬਣ ਜਾਂਦਾ, ਪਨੀਰ ਬਣ ਜਾਂਦਾ ਵਾ, ਤੇ ਜਿਹਨੂੰ ਆਪਾਂ ਟੋਫੂ ਵੀ ਕਹਿ ਦਿੰਦੇ ਆ, ਤੇ ਸੋਇਆਬੀਨ ਦਾ ਦਹੀਂ ਵੀ ਬਣ ਜਾਂਦਾ। ਇਹਨੂੰ ਆਪਾਂ ਰਾਤ ਨੂੰ ਭਿਉਂ ਦਿੱਤਾ ਸੀਗਾ, ਇਹਨੂੰ ਅੱਠ ਦਸ ਘੰਟੇ ਆਪਾਂ ਭਿਉਂ ਕੇ ਰੱਖਿਆ, ਤੇ ਹੁਣ ਇਹਨੂੰ ਅਸੀਂ ਇਹਦੇ ਵਿੱਚ ਇਸ ਤਰ੍ਹਾਂ ਇਹਦੀਆਂ ਸਾਰੇ ਜਿਹੜੀ ਉੱਪਰਲੀ ਜਿਹੜੀ ਹੈਗਾ ਛਿਲਕਾ ਉਹ ਉਤਾਰ ਦੇਣਾ। ਇਸ ਤਰ੍ਹਾਂ ਹੱਥਾਂ ਦੇ ਨਾਲ ਮਲ ਮਲ ਕੇ ਇਹਦੀ ਜਿਹੜੀ ਉੱਪਰਲੀ ਸਕਿਨ ਹੈਗੀ ਆ ਇਹ ਉਤਾਰ ਦੇਣੀ ਆ। ਸਾਰੇ ਇਸ ਤਰ੍ਹਾਂ ਹੱਥਾਂ ਦੇ ਨਾਲ ਵੇਖੋ ਮਲ ਮਲ ਕੇ ਜਿਹੜਾ ਉਤਲਾ ਛਿਲਕਾ ਵਾ ਇਹ ਸਾਰਾ ਉਤਰ ਜਾਂਦਾ। ਹੁਣ ਅਸੀਂ ਆਰਾਮ ਦੇ ਨਾਲ ਇਹਦੇ ਸਾਰੇ ਛਿਲਕੇ ਉਤਾਰਦੇ ਹਾਂ। ਹੁਣ ਆ ਵੇਖੋ, ਸਾਡੀ ਸਾਰੀ ਦਾਲ ਦੀ ਜਿਹੜੇ ਅਸੀਂ ਮਲ ਮਲ ਕੇ ਛਿਲਕੇ ਉਤਾਰ ਦਿੱਤੇ ਆ। ਆ ਵੇਖੋ, ਇਸ ਤਰ੍ਹਾਂ ਆ ਸਾਰੇ ਇਹਦੇ ਉੱਪਰਲੀ ਬਰੀਕ ਪਿਆਜ਼ ਦੇ ਛਿੱਲ ਵਾਂਗ ਛਿਲਕਾ ਜਿਹੜਾ ਉਤਰ ਜਾਂਦਾ ਸਾਰਾ। ਆ ਸਾਰੀ ਇਹ ਵੇਸਟ ਅਸੀਂ ਇਹਨੂੰ ਇੱਕ ਪਾਸੇ ਕਰ ਲਿਆ। ਸਾਰੇ ਹੱਥਾਂ ਦੇ ਨਾਲ ਮਲ ਮਲ ਕੇ ਇਹਨੂੰ ਇਦਾਂ ਕਰ ਲੈਣਾ। ਫਿਰ ਇਹ ਦਾਲ ਨੂੰ ਅਸੀਂ ਇਦਾਂ ਮਿਕਸੀ ਦੇ ਜਾਰ ਦੇ ਵਿੱਚ ਪਾਉਣਾ। ਸਾਡੀ ਦਾਲ ਜਿਹੜੀ ਆ ਇਹ ਡੇਢ ਸੌ ਦੇ ਗ੍ਰਾਮ, ਡੇਢ ਸੌ ਗ੍ਰਾਮ ਦੇ ਲਗਭਗ ਆਪਾਂ ਦਾਲ ਭਿਓਈ ਸੀ। ਭਿਉਂ ਕੇ ਦਾਲ ਜਦੋਂ ਆਪਾਂ ਭਿਉਂ ਲੈਂਦੇ ਫੁੱਲ ਕੇ ਜ਼ਿਆਦਾ ਹੋ ਜਾਂਦੀ ਆ, ਤੇ ਇਹਦੇ ਵਿੱਚ ਅਸੀਂ ਕੁਛ ਪਾਣੀ ਇਹਦੇ ਵਿੱਚ ਵੀ ਹੈਗਾ ਵਾ ਤੇ ਕੁਛ ਪਾਣੀ ਅਸੀਂ ਅਲੱਗ ਪਾਉਣਾ। ਡੇਢ ਸੌ ਗ੍ਰਾਮ ਦਾਲ ਦੇ ਵਿੱਚ ਆਪਾਂ ਸੱਤ ਸੌ ਗ੍ਰਾਮ ਦੇ ਲਗਭਗ ਪਾਣੀ ਪਾਉਣਾ ਤੇ ਇਹਨੂੰ ਅਸੀਂ ਬਰੀਕ ਕਰ ਲੈਣਾ।
ਵੇਖੋ, ਦਾਲ ਦਾ ਬਰੀਕ ਪੇਸਟ ਬਣਨੀ ਸ਼ੁਰੂ ਹੋ ਗਈ ਆ। ਆ ਦੇਖੋ, ਇਹਨੂੰ ਪੰਜ ਸੱਤ ਮਿੰਟ ਲੱਗਦੇ ਆ। ਆ ਵੇਖੋ, ਸਾਡਾ ਦੁੱਧ ਬਣ ਗਿਆ। ਇਸੇ ਤਰ੍ਹਾਂ ਆਪਾਂ ਸਾਰੀ ਦਾਲ ਦਾ ਇਸ ਤਰ੍ਹਾਂ ਦੁੱਧ ਬਣਾ ਕੇ ਤੇ ਫਿਰ ਆਪਾਂ ਬਰੀਕ ਮਲਮਲ ਦੇ ਕੱਪੜੇ ਦੇ ਨਾਲ ਇਹਨੂੰ ਪੁਣਾਂਗੇ। ਲਓ ਜੀ, ਹੁਣ ਸਾਡਾ ਦੁੱਧ ਰੈਡੀ ਹੋ ਗਿਆ। ਹੁਣ ਅਸੀਂ ਪਤੀਲੇ ਦੇ ਉੱਪਰ ਵਾਈਟ ਕੱਪੜਾ ਵਿਛਾ ਲਾਂਗੇ। ਇਹਦੇ ਉੱਪਰ ਪੌਣੀ ਰੱਖਾਂਗੇ ਤੇ ਦੁੱਧ ਨੂੰ ਅਸੀਂ ਇਸ ਤਰ੍ਹਾਂ ਪੌਣੀ ਦੇ ਨਾਲ ਪੁਣਾਂਗੇ। ਇੱਕ ਆਪਾਂ ਉੱਪਰ ਮੋਟੀ ਪੌਣੀ ਰੱਖੀ ਆ ਤੇ ਇੱਕ ਆਪਾਂ ਥੱਲੇ ਬਰੀਕ ਕੱਪੜਾ ਵਿਛਾਇਆ।
ਆ ਵੇਖੋ, ਜਿਹੜਾ ਇਹਦੇ ਵਿੱਚੋਂ ਆ ਮੋਟਾ ਜਿਹਾ ਮਟੀਰੀਅਲ ਬਣਿਆ ਵਾ, ਇਹਨੂੰ ਓਕਾਰਾ ਬੋਲਦੇ। ਇਹ ਵੀ ਵੇਸਟ ਸੁੱਟਣ ਵਾਲੀ ਚੀਜ਼ ਨਹੀਂ, ਇਹਦੇ ਵੀ ਬਹੁਤ ਸਾਰੇ ਫਾਇਦੇ ਹੈਗੇ ਆ। ਇਸ ਤਰ੍ਹਾਂ ਬਰੀਕ ਕੱਪੜੇ ਦੇ ਨਾਲ ਆਪਾਂ ਕਰਨਾ ਤੇ ਜ਼ਿਆਦਾ ਵਧੀਆ ਰਹਿੰਦਾ। ਛਾਨਣੀ ਦੇ ਨਾਲ ਇਹ ਹੋਊਗਾ ਕਿ ਜੋ ਇਹਦੇ ਵਿੱਚੋਂ ਅਕਾਰਾ ਨਿਕਲਦਾ, ਇਹਦੀ ਥੋੜੀ ਬਹੁਤੀ ਜਿਹੜੀ ਹੈਗੀ ਆ ਵੇਸਟ ਹੈਗੀ ਆ ਨਾ, ਉਹ ਵਿੱਚ ਚਲ ਜਾਂਦੀ, ਉਹ ਫਿਰ ਦੰਦਾਂ ਦੇ ਥੱਲੇ ਆਉਂਦੀ। ਇਸ ਤਰ੍ਹਾਂ ਬਰੀਕ ਪੋਣੇ ਦੇ ਨਾਲ ਪੁਣਨਾ। ਆ ਵੇਖੋ।
ਆਹ ਵੀ ਚੀਜ਼ ਵੇਖੋ ਕਿੰਨੀ ਸੋਹਣੇ ਤਰੀਕੇ ਦੇ ਨਾਲ ਬਣ ਗਈ ਆ। ਚੰਗੀ ਤਰ੍ਹਾਂ ਇਹਨੂੰ ਇਦਾਂ ਆਪਾਂ ਨਿਚੋੜ ਲੈਣਾ। ਵੇਖੋ, ਆ ਸਾਡੇ ਕੋਲ ਕਿਲੋ ਤੋਂ ਜ਼ਿਆਦਾ ਦੁੱਧ ਨਿਕਲ ਆਇਆ ਵਾ, ਬਹੁਤ ਹੀ ਵਧੀਆ ਦੁੱਧ। ਵੇਖੋ, ਜਿਹੜਾ ਆਪਾਂ ਬਾਜ਼ਾਰ ਦੇ ਵਿੱਚੋਂ ਦੁੱਧ ਲਿਆਉਂਦੇ ਆ ਉਹ ਪਤਲਾ ਜਿਹਾ ਹੁੰਦਾ, ਇਹ ਕਿੰਨਾ ਸੋਹਣਾ ਦੁੱਧ। ਤੇ ਆਹ ਦੇਖੋ, ਆਹ ਜਿਨ ਇਹਨੂੰ ਆਪਾਂ ਵੇਸਟ ਨਹੀਂ ਕਹਿ ਸਕਦੇ ਤੇ ਨਾ ਹੀ ਇਹਨੂੰ ਅਸੀਂ ਦੁੱਧ ਦੇ ਵਿੱਚ ਰਹਿਣ ਦੇ ਸਕਦੇ ਹਾਂ ਵੀ ਕਈ ਵਾਰੀ ਆਪਾਂ ਸੋਚਦੇ ਕਿ ਸ਼ਾਇਦ ਇਹਦੇ ਨਾਲ ਦੁੱਧ ਗਾੜਾ ਹੋ ਜਾਊਗਾ ਜਾਂ ਵੱਧ ਵੱਧ ਜਾਊਗਾ। ਇੱਦਾਂ ਨਹੀਂ, ਇਹਨੂੰ ਬੋਲਦੇ ਆ ਓਕਾਰਾ ਤੇ ਬਹੁਤ ਹੀ ਇਹ ਵਧੀਆ ਚੀਜ਼ ਆ, ਬੜੀ ਤਾਕਤਵਰ ਚੀਜ਼। ਇਹਦੇ ਵਿੱਚ ਪ੍ਰੋਟੀਨ, ਫਾਸਫੋਰਸ, ਮੈਗਨੀਸ਼ੀਅਮ, ਮੈਂ ਪਤਾ ਹੀ ਨਹੀਂ ਵੀ ਕਿੰਨਾ ਕੁ ਪ੍ਰੋਪਰਟੀਜ਼ ਇਹਦੇ ਵਿੱਚ ਜਿਹੜੇ ਵਿਟਾਮਿਨਸ ਹੁੰਦੇ ਆ ਜਿਹੜੇ ਸਾਡੀ ਸਿਹਤ ਵਾਸਤੇ ਬਹੁਤ ਵਧੀਆ। ਤੇ ਇਹ ਜਿਹੜਾ ਓਕਾਰਾ ਵਾ, ਇਹਨੂੰ ਆਪਾਂ ਟਿੱਕੀ ਦੇ ਵਿੱਚ ਵੀ ਯੂਜ਼ ਕਰ ਸਕਦੇ ਹਾਂ। ਇਹਦੀ ਆਪਾਂ ਟਿੱਕੀ ਬਣਾ ਕੇ ਖਾ ਸਕਦੇ ਹਾਂ, ਆਟੇ ਦੇ ਵਿੱਚ ਮਿਲਾ ਸਕਦੇ ਹਾਂ। ਆਟਾ ਗੁੰਨਣ ਲੱਗਿਆ ਜਦੋਂ ਆਪਾਂ ਆਟੇ ਦੇ ਵਿੱਚ ਬਣਾ ਲਈਏ, ਪਕੌੜੇ ਬਣਾਓ, ਪਕੌੜਿਆਂ ਦੇ ਵਿੱਚ ਪਾ ਸਕਦੇ ਹਾਂ। ਤੇ ਇਹਨੂੰ ਪਾਊਡਰ ਨੂੰ ਆਪਾਂ ਸੁਕਾ ਕੇ ਪਾਊਡਰ ਵੀ ਬਣਾ ਸਕਦੇ ਹਾਂ। ਇਸ ਚੀਜ਼ ਨੂੰ ਸੁਕਾ ਕੇ ਅਸੀਂ ਪਾਊਡਰ ਵੀ ਬਣਾ ਸਕਦੇ ਹਾਂ ਤੇ ਇਹਦੀਆਂ ਪੰਜੀਰੀ ਬਣਾਵੋ ਤੇ ਉਹਦੇ ਵਿੱਚ ਵੀ ਪਾ ਸਕਦੇ ਹਾਂ। ਗੱਲ ਕੀ ਕਿ ਇਹ ਬਹੁਤ ਸਾਰੀਆਂ ਚੀਜ਼ਾਂ ਦੇ ਵਿੱਚ ਵਰਤੋਂ ਆਉਂਦੀ ਆ। ਤੇ ਹੁਣ ਅਸੀਂ ਦੁੱਧ ਨੂੰ ਗਰਮ ਕਰ ਲਵਾਂਗੇ। ਹੁਣ ਅਸੀਂ ਦੁੱਧ ਨੂੰ ਪਤੀਲੇ ਵਿੱਚ ਪਾ ਕੇ ਤੇ ਬੋਇਲ ਕਰਾਂਗੇ। ਇਹਨੂੰ ਇਸ ਤਰ੍ਹਾਂ ਕੜਛੀ ਦੇ ਨਾਲ ਹਿਲਾਈ ਜਾਣਾ ਵਾ, ਕਿਉਂਕਿ ਕਈ ਵਾਰ ਜਿਹੜਾ ਦੁੱਧ ਵਾ ਥੱਲੇ ਲੱਗਣ ਦਾ ਡਰ ਰਹਿੰਦਾ।
ਹੁਣ ਦੁੱਧ ਨੂੰ ਬੋਇਲ ਆਉਣਾ ਬਸ ਸ਼ੁਰੂ ਹੋ ਗਿਆ। ਇਹਨੂੰ ਚੰਗੀ ਤਰ੍ਹਾਂ ਬੋਇਲ ਕਰਨਾ, ਸੌ ਡਿਗਰੀ ਟੈਂਪਰੇਚਰ ਤੋਂ ਵੀ ਉੱਪਰ ਜਾ ਕੇ ਇਹਨੂੰ ਪੰਜ ਸੱਤ ਮਿੰਟ ਆਪਾਂ ਚੰਗੀ ਤਰ੍ਹਾਂ ਬੋਇਲ ਦੇਣਾ ਵਾ ਕਿ ਇਹਦੇ ਵਿੱਚ ਜਿਹੜਾ ਇਹ ਬਿਲਕੁਲ ਕੱਚਾ ਨਾ ਰਵੇ। ਬਹੁਤ ਹੀ ਗੁਣਾਂ ਦੀ ਗੁਠਲੀ ਆ ਸੋਇਆਬੀਨ। ਸੋਇਆਬੀਨ ਤੋਂ ਵੇਖੋ ਦਾਲਾਂ ਵੀ ਬਣ ਜਾਂਦੀਆਂ ਵਾ ਅਤੇ ਦੁੱਧ ਵੀ ਬਣ ਜਾਂਦਾ, ਫਿਰ ਇਹ ਤੋਂ ਟੋਫੂ ਬਣ ਜਾਂਦਾ, ਫਿਰ ਇਹਦੇ ਤੋਂ ਦਹੀਂ ਬਣ ਜਾਂਦਾ। ਇਹਦਾ ਜਿਹੜਾ ਉਕਾਰਾ ਨਿਕਲਦਾ ਵਾ ਇਹਦੇ ਵਿੱਚੋਂ, ਇਹਦੇ ਤੋਂ ਆਪਾਂ ਕਿੰਨੀਆਂ ਰੈਸਪੀਆਂ ਅੱਗੋਂ ਤਿਆਰ ਕਰ ਸਕਦੇ ਹਾਂ। ਬਸ ਮਿਹਨਤ ਆ ਹਰ ਚੀਜ਼ ਦੇ ਵਿੱਚ, ਆਪਾਂ ਮਿਹਨਤ ਜਿੰਨੀ ਵੀ ਕਰ ਸਕਦੇ ਹਾਂ ਕਰਕੇ ਬਹੁਤ ਚੀਜ਼ਾਂ ਤੋਂ, ਇੱਕ ਦਾਲ ਤੋਂ ਅਸੀਂ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਰੈਡੀ ਕਰ ਸਕਦੇ ਹਾਂ। ਬਸ ਤਰੀਕਾ ਹੋਣਾ ਚਾਹੀਦਾ। ਹੁਣ ਦੁੱਧ ਨੂੰ ਬੋਇਲ ਆ ਗਿਆ, ਇਹਨੂੰ ਆਪਾਂ ਚੰਗੀ ਤਰ੍ਹਾਂ ਰਿੰਨਾਂਗੇ। ਇਹਦੇ ਤੋਂ ਆਪਾਂ ਫਲੇਵਰ ਮਿਲਕ ਵੀ ਬਣਾ ਸਕਦੇ ਹਾਂ, ਜਿਹੜਾ ਇਹਦੇ ਤੋਂ ਆਪਾਂ ਇਲਾਇਚੀ ਵਾਲਾ ਫਲੇਵਰ ਦੇ ਸਕਦੇ ਹਾਂ ਇਹਨੂੰ। ਫਿਰ ਆਪਾਂ ਹੋਰ ਵੀ ਜੇ ਜਿਵੇਂ ਆਪਾਂ ਉਹਦਾ ਗੁਲਾਬ ਦਾ ਫਲੇਵਰ ਵੀ ਦੇ ਸਕਦੇ ਹਾਂ। ਅਤੇ ਮੈਂ ਤਾਂ ਇਹਦੇ ਵਿੱਚ ਅਜੇ ਕੋਈ ਫਲੇਵਰ ਨਹੀਂ, ਮੈਂ ਤਾਂ ਇਲਾਚੀ ਦਾ ਫਲੇਵਰ ਦੇਵਾਂਗੀ, ਪਰ ਮੈਂ ਅਜੇ ਨਹੀਂ, ਕਿਉਂਕਿ ਇਹਦੇ ਵਿੱਚੋਂ ਮੈਂ ਦਹੀਂ ਵੀ ਬਣਾਉਂਗੀ ਅਤੇ ਤਾਂ ਕਰਕੇ, ਕਿਉਂਕਿ ਉਹ ਫਿਰ ਦਹੀਂ ਦੇ ਵਿੱਚ ਜਿਹੜਾ ਇਲਾਇਚੀ ਦਾ ਫਲੇਵਰ ਵਾ ਉਹ ਚੰਗਾ ਨਹੀਂ ਆਉਂਦਾ।
ਭਾਵੇਂ ਆਪਾਂ ਇਹਦੇ ਵਿੱਚ ਪਿਸਤੇ ਦਾ ਫਲੇਵਰ ਦੇ ਸਕਦੇ ਹਾਂ, ਪਿਸਤਾ ਪਿਸਤੇ ਵਾਲਾ ਬਣ ਸਕਦਾ, ਇਲਾਇਚੀ ਵਾਲਾ ਬਣ ਸਕਦਾ, ਜਿਹੜਾ ਦੋ ਤਿੰਨ ਫਲੇਵਰ ਜਿਹੜੇ ਆਪਾਂ ਦੇ ਸਕਦੇ ਹਾਂ। ਲਓ ਜੀ, ਸਾਡਾ ਸੋਇਆ ਮਿਲਕ, ਸੋਇਆਬੀਨ ਤੋਂ ਦੁੱਧ ਬਣ ਕੇ ਤਿਆਰ ਹੋ ਗਿਆ। ਲਓ ਜੀ, ਸਾਡਾ ਸੋਇਆਬੀਨ ਦਾ ਦੁੱਧ ਬਣ ਕੇ ਤਿਆਰ ਹੋ ਗਿਆ। ਵੇਖੋ, ਇਹਦੇ ਤੇ ਹੁਣ ਮਲਾਈ ਵੀ ਆ ਗਈ ਆ। ਬਹੁਤ ਵਧੀਆ ਵਾ ਜਿਹੜਾ ਸੋਇਆਬੀਨ ਦਾ ਮਿਲਕ ਦਾ। ਪਹਿਲਾਂ ਥੋੜਾ ਕੁ ਚਿਰ ਆਪਾਂ ਨੂੰ ਇਹਦਾ ਫਲੇਵਰ ਜਿਹੜਾ ਨਾ ਥੋੜਾ ਜਿਹਾ ਡਿਫਰੈਂਟ ਲੱਗਦਾ ਵਾ, ਤੇ ਜਿਨ੍ਹਾਂ ਲੋਕਾਂ ਨੂੰ ਦੁੱਧ ਤੋਂ ਅਲਰਜੀ ਹੈਗੀ ਆ, ਉਹ ਇਹ ਦੁੱਧ ਬੜੇ ਆਰਾਮ ਦੇ ਨਾਲ ਪੀ ਸਕਦੇ ਆ। ਤੇ ਛੋਟੇ ਬੱਚੇ ਤੋਂ ਲੈ ਕੇ ਹਰ ਉਮਰ ਵਰਗ ਦੇ ਬੰਦੇ ਵਾਸਤੇ ਜਿਹੜਾ ਇਹ ਸੋਇਆਬੀਨ ਦਾ ਮਿਲਕ ਆ, ਬਹੁਤ ਹੀ ਵਧੀਆ ਵਾ। ਤੇ ਇਹ ਤੋਂ ਵੇਖੋ ਆਪਾਂ ਕਿੰਨੀਆਂ ਚੀਜ਼ਾਂ ਬਣਾ ਸਕਦੇ ਆ, ਦੁੱਧ ਤੋਂ ਦਹੀਂ ਤੇ ਟੋਫੂ, ਜਿਵੇਂ ਓਕਾਰਾ ਤੋਂ ਵੀ ਤੁਹਾਨੂੰ ਮੈਂ ਦੱਸਿਆ ਵੀ ਕਿੰਨੀਆਂ ਚੀਜ਼ਾਂ ਬਣ ਜਾਂਦੀਆਂ ਵਾ। ਤੇ ਤੁਸੀਂ ਵੀ ਇਸ ਤਰ੍ਹਾਂ ਦੁੱਧ ਬਣਾਇਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਕਰਿਓ। ਕੋਈ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਇਹ ਮੇਰਾ ਤਰੀਕਾ ਕਿਵੇਂ ਲੱਗਾ, ਤੇ ਤੁਸੀਂ ਵੀ ਜ਼ਰੂਰ ਬਣਾ ਕੇ ਟਰਾਈ ਕਰਿਓ। ਆਪ ਸਭ ਦਾ thank you.